ਵੀ ਖੁਦ ਵੀ ILETS ਕਰਕੇ ਬਾਹਰ ਜਾ ਸਕਦੇ ਆ ਜਾਂ ਫਿਰ ਖੁਦ ਵੀ ਉਸ ਪੈਸੇ ਨੂੰ ਇੱਥੇ ਇਨਵੈਸਟ ਕਰਕੇ ਕੁਝ ਹੋਰ ਕਰ ਸਕਦੇ ਆ?
ਹਾਂ, ਬਿਲਕੁਲ ਜਾ ਸਕਦੇ ਆ। ਅਸੀਂ 100% ਇਹ ਗੱਲ ਕਹਿੰਦੇ ਆ, ਤੁਸੀਂ 6 ਮਹੀਨੇ ਸਿਰਫ, ਮੈਨੂੰ ਲੱਗਦਾ 6 ਮਹੀਨੇ ਵੀ ਇਨਫ ਨੇ ਜੇ ਤੁਸੀਂ ਡਟ ਕੇ ਮਿਹਨਤ ਕਰ ਲਓ, ਸਿਰਫ ਇੱਕ ਲੈਂਗੁਏਜ, ਸਿਰਫ ਇੱਕ Language ਤੇ, ਹਨਾ।
Yes, yes.
ਮੁੰਡੇ ਵਾਲਿਆਂ ਵੱਲੋਂ ਵੀ ਚਲੋ ਆਪਣੇ ਮੁੰਡੇ ਨੂੰ ਇਹ ਤਾਂ ਕਹਿਣਾ ਨਹੀਂ ਹੈ, ਕੰਮ ਵਾਲੇ ਪਾਸੇ ਲਾਉਣਾ ਨਹੀਂ ਹੈ, ਉਹਨੂੰ ਹੋਰ ਪਾਸੇ ਲਾਉਣਾ।
Hmm.
ਸੋ ਇਹ ਓਵਰਆਲ ਨਾ ਸਾਡੇ ਪੇਰੈਂਟਹੁੱਡ ਦੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਗੈਰ ਜ਼ਿੰਮੇਵਾਰੀ ਆ। ਸਾਡੀ ਮੋਰਲ ਵੈਲਿਊਜ਼ ਦਾ ਗਿਰਨਾ ਹੀ ਆ ਕਾਮਨ ਫੈਕਟਰ। ਉਹ ਦੋਨੇ ਪਾਸੇ ਹੋ ਜਾਂਦਾ ਫਿਰ ਕਾਮਨ, ਕੁੜੀ ਵਾਲੇ ਪਾਸੇ ਵੀ ਤੇ ਮੁੰਡੇ ਵਾਲੇ ਪਾਸੇ ਵੀ ਕਾਮਨ ਹੋ ਜਾਂਦਾ।
ਮੁੰਡਿਆਂ ਦੇ ਪੱਖੋਂ ਤੁਹਾਨੂੰ ਲੱਗਦਾ ਕਦੀ ਵੀ ਲੈਕ ਆਫ ਇੱਕ ਕਹਿ ਲਈਏ ਵੀ ਮਿਹਨਤ ਦੀ ਜਿਹੜੀ ਉਹ ਕਮੀ ਰਹਿੰਦੀ ਹੈ, ਵੀ ਉਹ ਖੁਦ ਵੀ ਤਾਂ ILETS ਕਰਕੇ ਬਾਹਰ ਜਾ ਸਕਦੇ ਆ, ਜਿਵੇਂ ਪ੍ਰੀਵੀਅਸ ਇੰਟਰਵਿਊਜ਼ 'ਚ ਗੱਲ ਹੋਈ ਵੀ ਖੁਦ ਵੀ ILETS ਕਰਕੇ ਬਾਹਰ ਜਾ ਸਕਦੇ ਆ ਜਾਂ ਫਿਰ ਖੁਦ ਵੀ ਉਸ ਪੈਸੇ ਨੂੰ ਇੱਥੇ ਇਨਵੈਸਟ ਕਰਕੇ ਕੁਝ ਹੋਰ ਕਰ ਸਕਦੇ ਆ?
ਹਾਂ, ਬਿਲਕੁਲ ਜਾ ਸਕਦੇ ਆ। ਅਸੀਂ 100% ਇਹ ਗੱਲ ਕਹਿੰਦੇ ਆ ਵੀ ਜੇ ਕਿਸੇ ਮੁੰਡੇ ਨੇ ਬਾਹਰ ਜਾਣਾ, ਪਹਿਲੀ ਗੱਲ ਤਾਂ ਉਹਦੇ ਪਿੱਛੇ ਵੀ ਉਹਦੀ ਰੀਜ਼ਨਿੰਗ ਕਲੀਅਰ ਹੋਣੀ ਚਾਹੀਦੀ ਵੀ ਕਿਉਂ ਜਾਣਾ। ਇਸ ਕਰਕੇ ਨਹੀਂ ਵੀ ਸਾਰੇ ਜਾਣੇ ਆ ਜਾਂ ਸਾਰੇ ਜਾ ਰਹੇ ਆ ਤਾਂ ਜਾਣਾ, ਪਹਿਲੀ ਗੱਲ। ਨੰਬਰ 2 ਤੇ ਹਾਂ, ਆਪ ਮਿਹਨਤ ਕਰੇ, ਆਪ ILETS ਕਰਕੇ ਆਪ ਬਾਹਰ ਜਾਵੇ, ਸ਼ਾਇਦ ਉਨਾ ਨਾ ਤਾਂ ਪੈਸਾ ਲੱਗਣਾ, ਨਾ ਉਨਾ ਡੌਂਕੀ ਵਾਲਾ ਰੂਟ ਲੱਗਣਾ, ਨਾ ਜਾਨ ਦਾ ਖਤਰਾ ਉਹਦੇ 'ਚ। ਤੁਸੀਂ 6 ਮਹੀਨੇ ਸਿਰਫ, ਮੈਨੂੰ ਲੱਗਦਾ 6 ਮਹੀਨੇ ਵੀ ਇਨਫ ਨੇ ਜੇ ਤੁਸੀਂ ਡਟ ਕੇ ਮਿਹਨਤ ਕਰ ਲਓ, ਸਿਰਫ ਇੱਕ ਲੈਂਗੁਏਜ, ਸਿਰਫ ਇੱਕ language ਤੇ, ਹਨਾ।
Yes, yes, yes.
ਬਸ ਉਹੀ ਮੇਰੇ ਕਹਿਣ ਦਾ ਹੀ ਮਤਲਬ ਵੀ ਇਹ ਨਾ ਅਸੀਂ ਸੌਖੇ ਰਸਤੇ, ਸ਼ਾਰਟਕਟਸ ਮੁੰਡੇ ਵਾਲਿਆਂ ਵੱਲੋਂ ਵੀ ਚਲੋ ਆਪਣੇ ਮੁੰਡੇ ਨੂੰ ਇਹ ਤਾਂ ਕਹਿਣਾ ਨਹੀਂ ਹੈ, ਕੰਮ ਵਾਲੇ ਪਾਸੇ ਲਾਉਣਾ ਨਹੀਂ ਹੈ, ਉਹਨੂੰ ਹੋਰ ਪਾਸੇ ਲਾਉਣਾ।
Hmm.
ਸੋ ਇਹ ਓਵਰਆਲ ਨਾ ਸਾਡੇ ਪੇਰੈਂਟਹੁੱਡ ਦੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਗੈਰ ਜ਼ਿੰਮੇਵਾਰੀ ਆ।
ਜੀ। ਅੱਛਾ, ਤੁਸੀਂ ਜਿਵੇਂ ਕਿਹਾ ਕਿ ਕੇਸ ਸਟੱਡੀਜ਼ ਕਾਫੀ ਦੇਖੀਆਂ, ਪੜ੍ਹੀਆਂ ਤੇ ਲੋਕਾਂ ਨੂੰ ਮਿਲੇ ਵੀ ਹੋ, ਕਾਮਨ ਫੈਕਟਰ ਕੀ ਨਜ਼ਰ ਆਇਆ ਕਿ ਜਿਹੜੀਆਂ ਕੁੜੀਆਂ ਇਦਾਂ ਕਰਦੀਆਂ ਨੇ ਜਾਂ ਫਿਰ ਜਿਹੜੇ ਮੁੰਡਿਆਂ ਨਾਲ ਇਦਾਂ ਹੁੰਦਾ, ਕਾਮਨ ਇੱਕ ਕੋਈ ਫੈਕਟਰ ਨਜ਼ਰ ਆਇਆ ਵੀ ਇਹਦਾ ਰੀਜ਼ਨ ਕੀ ਹੈ, ਰੂਟ ਕਾਜ਼ ਕੀ ਹੈ?
ਕਾਮਨ ਫੈਕਟਰ ਮੈਨੂੰ ਇਦਾਂ ਲੱਗਦਾ ਵਾ ਵੀ ਐਜ਼ ਅ ਸੁਸਾਇਟੀ ਸਾਡੀ ਗਿਰਾਵਟ ਹੀ ਆ, ਸਾਡੀ ਮੋਰਲ ਵੈਲਿਊਜ਼ ਦਾ ਗਿਰਨਾ ਹੀ ਆ ਕਾਮਨ ਫੈਕਟਰ। ਉਹ ਦੋਨੇ ਪਾਸੇ ਹੋ ਜਾਂਦਾ ਫਿਰ ਕਾਮਨ, ਕੁੜੀ ਵਾਲੇ ਪਾਸੇ ਵੀ ਤੇ ਮੁੰਡੇ ਵਾਲੇ ਪਾਸੇ ਵੀ ਕਾਮਨ ਹੋ ਜਾਂਦਾ, ਹਨਾ। ਤੁਸੀਂ ਕੋਸ਼ਿਸ਼ ਨਹੀਂ ਕਰਦੇ ਜਾਂ ਮਿਹਨਤ ਨਹੀਂ ਕਰਦੇ, ਤੁਸੀਂ ਧੋਖਾ ਦੇਣ ਲਈ ਤਿਆਰ ਹੁੰਦੇ ਹੋ। ਓਪਰਚੁਨਿਟੀ ਮਿਲਦੀ ਹੈ ਜਦੋਂ ਤੁਹਾਨੂੰ, ਤੁਸੀਂ ਓਪਰਚੁਨਿਟੀ ਲੈਣ ਲਈ ਤਿਆਰ ਹੁੰਦੇ ਹੋ, ਇਰਰਿਸਪੈਕਟਿਵ ਆਫ ਵੀ ਕਿੱਦਾਂ ਆ ਰਹੀ ਹੈ ਓਪਰਚੁਨਿਟੀ ਤੁਹਾਡੇ ਕੋਲ, ਕਿੱਦਾਂ ਨਹੀਂ ਆ ਰਹੀ। ਸੋ ਮੈਨੂੰ ਲੱਗਦਾ ਵੀ ਇਹ ਨਾ ਇਹ ਹਿਊਮਨ ਜਿਹੜਾ ਇੰਡੀਵਿਜੂਅਲ ਆ ਨਾ, ਕੋਈ ਵੀ ਆ, ਇਰਰਿਸਪੈਕਟਿਵ ਆਫ ਕੁੜੀ ਜਾਂ ਮੁੰਡਾ, ਉਹ ਮੋਰਲ ਵੈਲਿਊ ਦਾ ਗਿਰਨਾ, ਇਹ ਰੀਜ਼ਨ ਆ ਮੈਨੂੰ ਲੱਗਦਾ, ਰੂਟ ਕਾਜ਼ ਮੈਨੂੰ ਇਹ ਲੱਗਦਾ।
ਮੁੰਡਿਆਂ ਦੇ ਪੱਖੋਂ ਤੁਹਾਨੂੰ ਲੱਗਦਾ ਕਦੀ ਵੀ?
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।